ਲਾਈਵ ਅਠਾਰਾਂ ਨਿਊਜ਼ ਦੀ ਟੀਮ ਪਹੁੰਚੀ ਇੱਥੇ ਐਸਐਸਪੀ ਦਫ਼ਤਰ, ਜਿੱਥੇ ਤੁਸੀਂ ਦੇਖੋਗੇ ਡਾਕਟਰ ਦਰਪਨ ਆਹਲੂਵਾਲੀਆ ਨੇ ਦੇਰ ਤੱਕ ਹੋਣੀ ਉਹ ਇੱਥੇ ਪਹੁੰਚਣ ਆ ਰਹੇ ਆ ਰਹੇ ਨੇ। ਦੇਖੋਗੇ ਤੁਸੀਂ, ਇੱਥੇ ਪੂਰੀ ਤਿਆਰੀ ਚੱਲ ਰਹੀ ਹੈ ਉਹਨਾਂ ਨੂੰ ਸਲਾਮੀ ਦੇਣ ਦੀ।
ਡਰਿਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ ਥ੍ਰੀ ਪ੍ਰੋਂਗਡ ਅਪਰੋਚ ਕਹਿ ਲਓ ਹੋਏਗੀ, ਜੋ ਕਿ ਇੱਕ ਗੈਂਗਸਟਰ ਜਿਹਨੂੰ ਕਿ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਵਿੱਚ ਤੁਹਾਡਾ ਸਵਾਗਤ ਹੈ। ਦੇਖਦੇ ਰਹੋ Punjab Live eighteen News channel. ਅੱਜ ਖੰਨਾ ਦੇ ਡਾਕਟਰ ਦਰਪਨ ਆਹਲੂਵਾਲੀਆ ਨੇ ਐਸਐਸਪੀ ਨਵੇਂ ਖੰਨਾ ਦਾ ਚਾਰਜ ਸੰਭਾਲਿਆ ਹੈ। ਅੱਜ ਪ੍ਰੈਸ ਨਾਲ ਮੁਲਾਕਾਤ ਕਰਦੇ ਹੋਏ ਡਾਕਟਰ ਦਰਪਨ ਆਹਲੂਵਾਲੀਆ ਨੇ ਕੀ ਕਿਹਾ, ਆ ਤੁਹਾਨੂੰ ਮਿਲਾਣੇ ਆ। ਦੇਖਦੇ ਰਹੋ Punjab Live eighteen News channel. Punjab Live eighteen News ਦੀ ਟੀਮ ਪਹੁੰਚੀ ਇੱਥੇ ਐਸਐਸਪੀ ਦਫ਼ਤਰ, ਜਿੱਥੇ ਤੁਸੀਂ ਦੇਖੋਗੇ ਡਾਕਟਰ ਦਰਪਨ ਆਹਲੂਵਾਲੀਆ ਨੇ ਥੋੜੀ ਦੇਰ ਤੱਕ ਹੋਣੀ ਉਹ ਇੱਥੇ ਪਹੁੰਚਣ ਆ ਰਹੇ ਆ ਰਹੇ ਨੇ। ਦੇਖੋਗੇ ਤੁਸੀਂ, ਇੱਥੇ ਪੂਰੀ ਤਿਆਰੀ ਚੱਲ ਰਹੀ ਹੈ ਉਹਨਾਂ ਨੂੰ ਸਲਾਮੀ ਦੇਣ ਦੀ। ਥੋੜੀ ਦੇਰ ਬਾਅਦ ਡਾਕਟਰ ਦਰਪਨ ਆਹਲੂਵਾਲੀਆ ਜੀ ਇੱਥੇ ਆ ਰਹੇ ਨੇ, ਜਿੱਥੋਂ ਕਿ ਖੰਨਾ ਪੁਲਿਸ ਕੰਨੀਓ ਉਹਨਾਂ ਨੂੰ ਸਲਾਮੀ ਦੇ ਸਾਰੇ ਇੰਤਜ਼ਾਮ ਕੀਤੇ ਗਏ ਨੇ। ਪੁਲਿਸ ਦੀ ਟੁਕ- ਟੁਕੜੀ ਉਹਨਾਂ ਨੂੰ ਸਲਾਮੀ ਦੇਣ ਨੂੰ ਖੜੀ ਹੈ। ਥੋੜੀ ਦੇਰ ਤੱਕ ਉਹ ਪ੍ਰੈਸ ਨਾਲ ਵੀ ਮੁਲਾਕਾਤ ਕਰਨਗੇ।
बढ़िया डोना लाइन फोर।
ਬਗਲ।
ਅ, ਜ਼ਿਲ੍ਹਾ Khanna ਵਿੱਚ ਬਤੌਰ ਅ, ਨਵੇਂ ਐਸਐਸਪੀ ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਰੂਬਰੂ ਹੋਣ ਲਈ। ਅ, ਸਾਨੂੰ ਪਤਾ ਹੈ ਕਿ ਮੀਡੀਆ ਇੱਕ ਟਰਾਂਸਪੇਰੈਂਟ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹੀ ਟੀਚਾ ਰਹੇਗਾ। ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਕੋਰ ਪ੍ਰਾਇਓਰਟੀਜ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਡ, ਟੈਕਨੋਲੋਜੀ ਡਰਿਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ ਥ੍ਰੀ ਪ੍ਰੋਂਗਡ ਅਪਰੋਚ ਕਹਿ ਲਓ ਹੋਏਗੀ, ਜੋ ਕਿ ਇੱਕ ਗੈਂਗਸਟਰ, ਜਿਹਨੂੰ ਆਰਗੇਨਾਈਜ਼ਡ ਕ੍ਰਿਮੀਨਲਸ ਆਪਾਂ ਕਹਿੰਦੇ ਹਾਂ, ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ ਈਡੀਪੀ ਦੀ ਪਾਲਿਸੀ ਤੇ ਫੋਕਸ ਕਰਾਂਗੇ। ਈ ਯਾਨੀ ਕਿ ਇਨਫੋਰਸਮੈਂਟ, ਜਿਹਦੇ ਵਿੱਚ ਜਿਹੜੇ ਵੱਡੇ ਮੱਛਲੀਆਂ ਨੇ ਉਹ ਵੀ ਤੇ ਸਟਰੀਟ ਪੈਡਲਰਸ ਤੇ ਵੀ, ਦੋਨਾਂ ਤੇ ਨੱਥ ਪਾਈ ਜਾਏਗੀ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ। ਦੂਜਾ ਰਹੇਗਾ ਡੀ ਐਡਿਕਸ਼ਨ, ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਅਤੇ ਓਟ ਸੈਂਟਰਾਂ ਵਿੱਚ Khanna ਪੁਲਿਸ ਵੱਧ ਤੋਂ ਵੱਧ ਅਹ, ਜਿਹੜੇ ਯੂਜ਼ਰਸ ਨੇ, ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟਰੀਟ ਕਰਦੇ ਹਾਂ, ਉਹਨਾਂ ਨੂੰ ਭਰਤੀ ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ। ਵਿਲੇਜ ਡਿਫੈਂਸ ਕਮੇਟੀਆਂ, ਐਨਜੀਓਜ਼ ਤੁਹਾਡੇ ਨਾਲ ਇਹਦਾ ਪ੍ਰੀਵੈਂਸ਼ਨ, ਜਿਹਦੇ ਵਿੱਚ ਅਸੀਂ ਵੱਖ-ਵੱਖ ਏਜੰਸੀਜ਼, ਵੱਖ-ਵੱਖ ਡਿਪਾਰਟਮੈਂਟਸ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕਿ ਅਮ, ਬਤੌਰ ਐਸਐਸਪੀ Khanna ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ, ਮੀਡੀਆ ਹੈ, ਤੁਹਾਡੇ ਸਾਰਿਆਂ ਦੇ ਅਹ, ਨਾ ਸਿਰਫ ਗ੍ਰੀਵੈਂਸਸ ਪਰ ਸੁਜੈਸ਼ਨਸ ਤੇ ਵੀ ਵੱਧ ਚੜ ਕੇ ਅਸੀਂ ਕੰਮ ਕਰਾਂਗੇ। ਇਸ ਲਈ day to day engagement public ਨਾਲ ਅਹ, ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇਓਰਟੀ ਦਿੱਤੀ ਜਾਏਗੀ। ਤੀਸਰਾ ਰਹੇਗਾ ਕਿ ਜਿਹੜੇ ਅਹ, ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਲਈ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ, ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਨੇ। ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇਓਰਟੀਜ਼ ਨੇ, ਇਨਕਲੂਡਿੰਗ ਪੰਜਾਬ ਪੁਲਿਸ, ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਅ, ਅ, ਧਿਆਨ 'ਚ ਰੱਖੀ ਜਾਏਗੀ। ਬਾਕੀ ਸਾਰੀ ਪ੍ਰਾਇਓਰਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ, ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ, ਪਬਲਿਕ ਇੰਟਰੈਕਸ਼ਨ ਕਰਕੇ ਅ, ਤੈਅ ਕੀਤੀਆਂ ਜਾਣਗੀਆਂ। ਅ, ਤੇ ਦੁਬਾਰਾ ਇਹੀ ਰਿਪੀਟ ਕਰਾਂਗੀ ਕਿ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ result oriented policing with zero tolerance to corruption, to goonda elements ਆਦਿ ਤੇ ਫੋਕਸ ਕਰਾਂਗੇ। ਧੰਨਵਾਦ, ਜੈ ਹਿੰਦ।